ਇਸ ਵਕਤ ਤੁਸੀਂ ਵੇਖ ਰਹੇ ਹੋ twenty four seven Punjab, ਮੈਂ ਹਾਂ ਤੁਹਾਡੇ ਨਾਲ ਰੂਹੀ ਗਰੋਵਰ। ਤਾਂ ਅਜਨਾਲਾ ਦੇ ਕਸਬਾ ਰਾਮਦਾਸ ਵਿੱਚ ਅੱਜ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਪੁੱਜੇ ਤੇ ਉਹਨਾਂ ਨੇ ਉੱਥੇ ਵੱਡਾ ਐਲਾਨ ਕੀਤਾ। ਉਹਨਾਂ ਕਿਹਾ ਕਿ ਰਾਮਦਾਸ ਨੂੰ ਜਿਹੜੇ ਚਾਰ ਰਸਤੇ ਆਉਂਦੇ ਨੇ, ਉਹਨਾਂ ਤੇ ਚਾਰ ਸੁੰਦਰ ਗੇਟ ਲਗਾਏ ਜਾਣਗੇ ਤੇ ਨਾਲ ਹੀ ਉਹਨਾਂ ਕਿਹਾ ਕਿ ਜਿੰਨੀ ਵੀ ਸਿੱਖ ਸੰਗਤ ਇੱਥੇ ਆਏਗੀ, ਉਹ ਬਹੁਤ ਜ਼ਿਆਦਾ ਮਾਣ ਮਹਿਸੂਸ ਕਰੇਗੀ। ਤੇ ਨਾਲ ਉਹ ਇਹ ਐਲਾਨ ਕਰਦੇ ਹੋਏ ਵੀ ਨਜ਼ਰ ਆਏ, ਇਹ ਕਹਿੰਦੇ ਹੋਏ ਵੀ ਨਜ਼ਰ ਆਏ ਕਿ ਉਹ ਛੇਤੀ ਹੀ ਪੰਜਾਬ ਦੇ ਸੀਐਮ ਮਾਨ ਨੂੰ ਜੋ ਹੈ ਇਸ ਬਾਰੇ ਕਹਿਣਗੇ ਤੇ ਨਾਲ ਇਹ ਵੀ ਕਹਿਣਗੇ ਕਿ ਅਜਨਾਲਾ ਦੇ ਇਸ ਕਸਬੇ ਦੇ ਵਿੱਚ, ਰਾਮਦਾਸ ਦੇ ਵਿੱਚ ਜੋ ਨਿਰਮਾਣ ਕਾਰਜ ਹੈ, ਜੋ ਵਿਕਾਸ ਕਾਰਜ ਹੈ, ਉਹ ਪਹਿਲ ਦੇ ਆਧਾਰ ਤੇ ਕਰਵਾਇਆ ਜਾਏ। ਹਲਕਾ ਅਜਨਾਲਾ ਦੇ ਕਸਬੇ ਰਾਮਦਾਸ ਦਾ ਦੌਰਾ ਕਰਦਿਆਂ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਵੱਲੋਂ ਐਲਾਨ ਕੀਤਾ ਗਿਆ ਕਿ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਇਸ ਧਰਤੀ ਨੂੰ ਆਉਂਦੇ ਚਾਰ ਮੁੱਖ ਰਸਤਿਆਂ ਉੱਤੇ ਧਾਰਮਿਕ ਦਿੱਖ ਵਾਲੇ ਸੁੰਦਰ ਗੇਟ ਬਣਾਏ ਜਾਣਗੇ, ਜਿਨ੍ਹਾਂ ਉੱਤੇ ਕਰੀਬ ਚਾਰ ਕਰੋੜ ਰੁਪਏ ਦੀ ਲਾਗਤ ਆਵੇਗੀ। ਇਸ ਮੌਕੇ ਤੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਕਿਹਾ ਕਿ ਬਾਬਾ ਬੁੱਢਾ ਸਾਹਿਬ ਜੀ ਦੀ ਇਸ ਨਗਰੀ ਦਾ ਵਿਕਾਸ ਕਰਨਾ ਮੇਰਾ ਮੁੱਖ ਟੀਚਾ ਹੈ ਤੇ ਮੈਂ ਲਗਾਤਾਰ ਇਸ ਲਈ ਕੰਮ ਕਰ ਰਿਹਾ, ਜਿਸ ਸਦਕਾ ਰਾਮਦਾਸ ਨੂੰ ਆਉਂਦੀ ਮੁੱਖ ਸੜਕ ਤੇ ਬਾਬਾ ਬੁੱਢਾ ਸਾਹਿਬ ਦੇ ਗੁਰਦੁਆਰੇ ਤੱਕ ਜਾਂਦੀ ਸੜਕ ਬਣ ਚੁੱਕੀ ਹੈ ਤੇ ਹੁਣ ਇਸ ਸ਼ਹਿਰ ਨੂੰ ਆਉਂਦੇ ਚਾਰ ਮੁੱਖ ਰਸਤਿਆਂ ਉੱਤੇ ਵੱਡੇ ਦਰਵਾਜ਼ੇ ਬਣਾਏ ਜਾਣਗੇ। ਇਸ ਤੋਂ ਇਲਾਵਾ ਰਾਮਦਾਸ ਤੋਂ ਪਿੰਡਾਂ ਨੂੰ ਜਾਂਦੀਆਂ ਲਿੰਕ ਸੜਕਾਂ ਵੀ ਜਲਦੀ ਬਣਾਈਆਂ ਜਾਣਗੀਆਂ।
ਸਾਡੇ ਧਰਮ ਦੇ ਵਿੱਚ ਬਾਬਾ ਬੁੱਢਾ ਸਾਹਿਬ ਜੀ ਦਾ ਸਿੱਖ ਧਰਮ ਦੇ ਵਿੱਚ ਬਹੁਤ ਵੱਡਾ ਸਥਾਨ ਹੈ। ਬਾਬਾ ਬੁੱਢਾ ਜੀ ਦੇ ਘਰ ਵਿੱਚ ਆਪਾਂ ਖੜੇ ਹਾਂ। ਰਮਦਾਸ ਸ਼ਹਿਰ ਜਿਹੜਾ ਇਹ ਬਾਬਾ ਬੁੱਢਾ ਜੀ ਦਾ ਸ਼ਹਿਰ ਹੈ। ਔਰ ਇਹ ਬੜੇ ਦੁੱਖ ਦੀ ਗੱਲ ਰਹੀ ਹੈ ਕਿ ਜਿੰਨੀਆਂ ਵੀ ਪਹਿਲਾਂ ਸਰਕਾਰਾਂ ਆਈਆਂ, ਉਹਨਾਂ ਨੇ ਰਮਦਾਸ ਦੇ ਵਿਕਾਸ ਵੱਲ ਧਿਆਨ ਨਹੀਂ ਦਿੱਤਾ। ਅਸੀਂ ਹੁਣ ਸੀਐਮ ਸਾਹਿਬ ਨੂੰ ਕਹਿ ਕੇ, ਮਾਨ ਸਾਹਿਬ ਨੂੰ ਕਹਿ ਕੇ ਰਮਦਾਸ ਦਾ ਪਹਿਲ ਦੇ ਆਧਾਰ ਤੇ ਵਿਕਾਸ ਕਰ ਰਹੇ। ਸ਼ਹਿਰ ਲਈ ਵੀ ਆ ਰਿਹਾ, ਨੌਂ ਕਰੋੜ ਦੇ ਕਰੀਬ ਸ਼ਹਿਰ ਲਈ ਵੀ ਪੈਸੇ ਆ ਰਹੇ। ਔਰ ਚਾਰ ਐਂਟਰੀ ਰੋਡ ਨੇ ਮੇਨ ਜਿਹੜੀਆਂ ਗੁਰੂ ਘਰ ਨੂੰ ਜਾਂਦੀਆਂ, ਚਵਾਂ ਦੇ ਉੱਤੇ ਕਰੀਬ ਚਾਰ ਕਰੋੜ ਦੀ ਲਾਗਤ ਦੇ ਨਾਲ ਅਸੀਂ ਚਾਰ ਵੱਡੇ ਗੇਟ ਜਿਹੜੇ ਆ ਉਹ ਬਣਾ ਰਹੇ, ਜਿਹੜੇ ਆ ਮੀਂਹ ਪੈਣ ਤੋਂ ਬਾਅਦ ਅਸੀਂ ਸ਼ੁਰੂ ਕਰਾਂਗੇ। ਵਧੀਆ ਇਤਿਹਾਸਕ ਦਿੱਖ, ਧਾਰਮਿਕ ਦਿੱਖ ਵਾਲੇ ਗੇਟ ਹੋਣਗੇ ਔਰ ਜਦੋਂ ਸਿੱਖ ਸੰਗਤਾਂ ਆਉਣਗੀਆਂ ਤੇ ਉਹਨਾਂ ਨੂੰ ਇਸ ਚੀਜ਼ ਦਾ ਜਿਹੜਾ ਮਾਣ ਮਹਿਸੂਸ ਹੋਊਗਾ। ਔਰ ਬਾਬਾ ਬੁੱਢਾ ਸਾਹਿਬ ਜੀ ਨੂੰ ਜਿਹੜੇ ਗੁਰੂ ਘਰ ਨੂੰ ਮੇਨ ਨੂੰ ਸੜਕ ਜਾਂਦੀ, ਉਹ ਅਸੀਂ ਪਹਿਲਾਂ ਬਣਾਤੀ ਹੈ। ਜਿਹੜੀ ਕਮਾਲਪੁਰ ਰੋਡ ਹੈ, ਉਹ ਪਹਿਲਾਂ ਆਲਰੇਡੀ ਅਸੀਂ ਬਣਾਤੀ ਹੈ। ਬਾਬਾ ਬੁੱਢਾ ਸਾਹਿਬ ਜੀ ਦੇ ਗੁਰੂ ਘਰ ਨੂੰ ਜਿਹੜੀ ਜਾਂਦੀ, ਉਹ ਵੀ ਬਣਾਤੀ ਹੈ। ਹੁਣ ਅਸੀਂ ਜਿਹੜਾ ਬਾਬਾ ਬੁੱਢਾ ਸਾਹਿਬ ਜੀ ਦੇ ਚਾਰ ਚੁਫੇਰੇ ਜਿਹੜੇ ਪਿੰਡ ਨੇ, ਇਹ ਇੱਕ ਸੜਕ ਜਿਹੜੀ ਆ ਇਹ ਪਛੀਏ ਤੋਂ ਲੈ ਕੇ ਪਛੀਏ ਤੋਂ ਲੈ ਕੇ ਸਿੰਘੋ ਕੇ, ਨਿੱਸੋ ਕੇ, ਨੰਗਲ ਸੋਲ, ਰੂੜੇਵਾਲ, ਗਾੜੀ ਤੰਗਈ, ਦਰਿਆ ਮੂਸਾ, ਮਲਕਪੁਰਾ, ਥੋਬਾ, ਇਹ ਇੱਕ ਵੱਡੀ ਰੋਡ ਜਿਹੜੀ ਅਸੀਂ ਬਣਾ ਰਹੇ ਅਠਾਰਾਂ ਫੁੱਟ ਚੌੜੀ। ਉਹਦੇ ਵਾਸਤੇ ਅੱਜ ਅਫਸਰਾਂ ਨੂੰ ਨਾਲ ਲਿਆਂਦਾ, ਉੱਥੇ ਚੱਲੇ ਹੁਣ ਦੇਖਣ ਸਾਰਾ। ਮਤਲਬ ਪੂਰਾ ਇਹ ਏਰੀਆ ਜਿਹੜਾ ਬਾਬਾ ਬੁੱਢਾ ਜੀ ਦਾ ਘਰ ਹੈ, ਇਸ ਏਰੀਏ ਨੂੰ ਮਤਲਬ ਹਰ ਪੱਖੋਂ ਬਲਾਕ ਵੀ ਸ਼ੁਰੂ ਕਰਤਾ ਅੱਜ। ਔਰ ਜੇ ਕਿਰਪਾ ਰਹੀ ਬਾਬਾ ਬੁੱਢਾ ਜੀ ਨੇ ਜਿੱਦਾਂ ਕੀਤੀ ਹੈ, ਆਪਾਂ ਜਲਦੀ ਇੱਥੇ ਮਾਰਕੀਟ ਕਮੇਟੀ ਵੀ ਬਣਾਵਾਂਗੇ, ਮਤਲਬ ਇਸ ਏਰੀਏ ਦੇ ਵਿੱਚ। ਨਹੀਂ ਤੇ ਜਿੰਨੇ ਕੁ ਲਗਭਗ ਆਪਾਂ ਇਲੈਕਸ਼ਨ 'ਚ ਵਾਅਦੇ ਕੀ ਕਰਦੇ ਆ, ਤੇ ਤੇ ਬਾਬਾ ਬੁੱਢਾ ਜੀ ਦਾ ਘਰ ਹੈ ਇੱਥੇ, ਤੇ ਜੋ ਜੋ ਹੁੰਦਾ ਗਿਆ ਸੋ ਸੋ ਆਪਾਂ ਕਰੀ ਜਾਣਾ। ਸੋ ਵਧੀਆ ਮਤਲਬ ਗੇਟ ਜਿਹੜੇ ਹੋਣਗੇ, ਜਿਨ੍ਹਾਂ ਦਾ ਸਿੱਖ ਸੰਗਤਾਂ ਦਾ ਜਿਹੜਾ ਪੂਰਾ ਮਾਨ ਮਾਨ ਦੇ ਨਾਲ ਸਿਰ ਉੱਚਾ ਹੋਊਗਾ ਕਿ ਕੋਈ ਵਧੀਆ ਕੰਮ ਜਿਹੜਾ ਹੋਇਆ।